ਗੱਲਬਾਤ ਕਰਦੇ ਹਾਂ, ਪੂਰਾ ਮਾਮਲਾ ਕੀ। ਹਾਂਜੀ ਸਰ, क्या नाम है जी?
ਸ਼ੰਭੂ ਕੁਮਾਰ।
अच्छा जी, क्या मैटर था जी पूरा बताइए।
ਮੈਟਰ ਕੁਛ, ਅਸੀਂ ਘਰ ਜਾ ਰਹੇ ਸੀ ਗੱਡੀ ਲੈ ਕੇ।
ਹਾਂਜੀ।
ਇੱਕ ਮੁੰਡਾ ਗੱਡੀ ਲਾਇਆ ਮੋਹਰੇ, ਤਿੰਨ ਜਣੇ ਸਵਾਰ ਸੀਗੇ।
ਅੱਛਾ ਜੀ।
ਉਹਨੇ ਡੰਡਾ ਸ਼ੁਰੂ ਕੀਤਾ, ਦੋ ਗੱਡੀ ਪਿੱਛੇ ਸੀਗਾ, ਉਹ ਵੀ ਉਤਰੇ, ਮਤਲਬ ਤਕਰੀਬਨ 9-10 ਜਣੇ ਸੀਗੇ। ਨਾ ਪੁੱਛਿਆ ਨਾ ਕੁਛ, ਕੁਛ ਵੀ ਨਹੀਂ, ਬਸ ਸ਼ੁਰੂ ਕੀਤਾ ਡੰਡਾ ਬਰਸਾਨੇ।
ਅੱਛਾ ਜੀ।
ਔਰ ਜਦੋਂ ਅਫਰਾ ਤਫਰੀ ਮਚੇ, ਜਦੋਂ ਸ਼ੋਰ ਮਚਾਇਆ, ਮਹੱਲੇ ਵਾਲੇ ਆਏ, ਉਦੋਂ ਭੱਜ ਗਏ। ਮੋਬਾਈਲ ਸਭ ਕੁਝ ਤੋੜ ਗਏ ਤਾਂ ਕਿ ਆਪਾਂ ਕਿਸੇ ਨੂੰ ਫੋਨ ਨਹੀਂ ਕਰ ਸਕਦੇ ਹਾਂ। ਹਾਲਾਤ ਇਹ ਹੈ ਕਿ ਆਹ ਦੇਖੋ, ਇੱਧਰ ਵੱਜਿਆ ਹੋਇਆ, ਇਹਨੂੰ ਦੋ ਚਾਰ ਡੰਡੇ ਵੱਜੇ ਸੀਗੇ। ਤੇ ਆਹ ਚੱਕਰ ਹੈ।
तो सर, जो वो आदमी थे, वो आपके मोहल्ले के हैं कि ਅਣਪਛਾਤੇ ਬੰਦੇ हैं?
ਅਣਪਛਾਤੇ, ਅਸੀਂ ਪਛਾਣਦੇ ਹੀ ਨਹੀਂ ਉਹਨਾਂ ਨੂੰ, ਨਾ ਸਾਡੇ ਨਾਲ ਕਿਸੇ ਨਾਲ ਦੁਸ਼ਮਣੀ ਵੀ ਹੈ। ਮੁੰਡੇ ਸਾਰੇ ਹਲਕੀ ਉਮਰ ਦੇ, 20 ਸਾਲ ਤੋਂ ਸਭ ਥੱਲੇ ਥੱਲੇ ਹੀ।
ਅੱਛਾ ਜੀ, ਕਿੰਨੇ ਕੁ ਵਿਅਕਤੀ ਸੀ ਜੀ ਉਹ?
9-10 ਜਣੇ ਸੀ ਕਮ, ਇੱਕ ਮੋਟਰਸਾਈਕਲ ਤਿੰਨ ਜਣੇ। ਅੱਛਾ। ਕਮ ਸੇ ਕਮ। ਔਰ ਆਂਦੇ ਸ਼ੁਰੂ ਕੀਤਾ ਬਰਸਾਨਾ ਡੰਡੇ, ਅਫਰਾ ਤਫਰੀ ਮਚ ਗਈ, ਮਹੱਲੇ ਵਾਲੇ ਇਕੱਠੇ ਹੋਏ। ਉਸ 2 ਮਿੰਟ, ਮੇਰੇ ਖਿਆਲ ਨਾਲ 1 ਮਿੰਟ ਦੇ ਅੰਦਰ ਅੰਦਰ ਸਾਰੇ ਮੁੰਡੇ ਭੱਜ ਗਏ।
ਅੱਛਾ ਜੀ।
ਉੱਥੇ CCTV ਲੱਗੇ ਹੋਏ ਆ, ਚੈੱਕ ਕਰ ਸਕਦੇ ਬਕਾਇਦਾ ਹੀ। ਆਪਣੇ ਧੀਰ ਸਾਹਿਬ ਦੀ ਫੈਕਟਰੀ ਦੇ ਕੋਲ ਹੀ ਹੋਇਆ ਵਾ ਇਹ।
ਅੱਛਾ ਜੀ, ਧੀਰ ਸਾਹਿਬ ਦੀ ਫੈਕਟਰੀ ਕੋਲ ਹੈ। ਪਰ ਸਰ, ਇੱਕ ਚੀਜ਼ ਦੇਖਣ ਵਾਲੀ ਹੈ ਕਿ ਕੁਛ ਹੀ ਕਦਮਾਂ ਤੇ ਧੀਰ ਸਾਹਿਬ ਦਾ ਫੈਕਟਰੀ ਹੈ ਜੀ।
ਹਾਂਜੀ, ਹਾਂਜੀ, ਉਸੇ ਗਲੀ।
ਔਰ ਉਸੀ ਮਹੱਲੇ ਦੇ ਵਿੱਚ ਵਾਰਦਾਤ ਹੋ ਜਾਂਦੀ ਹੈ।
ਵਾਰਦਾਤ ਹੋ ਜਾਂਦੀ ਹੈ।
ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ?
ਇਹ ਸੇਫ ਹੀ ਨਹੀਂ ਹੈ।
ਸੇਫ ਹੀ ਨਹੀਂ ਹੈ ਆਪਾਂ ਇਸ ਜੇ ਉੱਥੇ ਮਹੱਲੇ ਮੁਹੱਲੇ ਜਦ ਇਕੱਠੇ ਹੋ ਰਹੇ, ਸੇਫ ਥੋੜ੍ਹਾ ਹੈ।
ਉਸ ਗਲੀ ਦੇ
ਦੁਕਾਨ ਵੀ ਖੁੱਲ੍ਹਾ, ਕਿਰਾਣੇ ਦੀ ਦੁਕਾਨ ਵੀ ਖੁੱਲ੍ਹੀ ਸੀ, ਸਾਰਾ
ਮੇਨ ਦੀ ਗਲੀ ਦੇ ਵਿੱਚ ਇਹ ਹਾਲ ਹੈ ਤੇ ਬਾਹਰ ਕੀ ਹੋਊ?
ਔਰ ਸਾਰਾ ਹਥਿਆਰ ਸੀਗੇ ਕੋਲ, ਕਿਰਪਾਨ ਵਗੈਰਾ, ਦਾਤਰ ਸੀਗਾ ਵਾ, ਉਹ ਕੀ ਕਹਿੰਦੇ, ਬੇਸਮੈਂਟ ਸੀਗੇ, ਰੌਡ ਸੀਗੇ ਉਹਦੇ ਕੋਲ। ਆਂਦੇ ਜਦੋਂ ਬਰਸਾਨਾ ਸ਼ੁਰੂ ਕੀਤਾ ਤਾਂ ਬੰਦਾ, ਇੱਕ ਬੰਦੇ ਜੇ ਚਾਰ ਜਣੇ ਪੈ ਜਾਵੇ ਤਾਂ ਬੰਦੇ ਦਾ ਹੋਸ਼ ਨਹੀਂ ਰਹਿੰਦਾ ਕੀ ਹੋਇਆ ਨਹੀਂ ਹੋਇਆ।
ਗੁੰਡਾਗਰਦੀ ਦਾ ਨੰਗਾ ਨਾਚ ਰਚਿਆ ਗਿਆ ਕਹਿਣ ਦਾ ਮਤਲਬ।
ਗੁੰਡਾਗਰਦੀ ਦਾ ਬਿਲਕੁਲ ਨੰਗਾ ਨਾਚ ਹੋ ਰਿਹਾ ਇਸ ਵੇਲੇ।
ਸੇਫ ਹੀ ਹੈ ਨਹੀਂ ਕੋਈ ਇਹਦੇ ਵਿੱਚ, ਗਲੀ ਦੇ ਵਿੱਚ ਕੁਛ ਸੇਫ ਹੈ ਨਹੀਂ।
ਪਰਸੋਂ ਪਰਸੋਂ ਖੰਭੇ ਜਿੱਥੇ ਲੱਗੇ, ਟਾਵਰ ਲੱਗਾ, ਉੱਥੇ ਰੋਕਿਆ ਸੀਗਾ ਉਹਨਾਂ ਨੇ।
ਹਾਂ, ਬਹੁਤ ਬੁਰਾ ਹਾਲ ਹੈ।
ਟਾਵਰ ਦੇ ਕੋਲ ਰੋਕਿਆ ਸੀਗਾ, ਉਦੋਂ ਬਚ ਗਏ ਸੀਗਾ ਉਹ ਪਰਸੋਂ। ਮੈਂ ਕਿਹਾ ਚਲੋ ਚੋਰ ਉਚੱਕੇ ਹੋਣੇ ਆ, ਲੇਕਿਨ ਮੈਂ ਕਿਹਾ ਚਲ ਰੂਟ ਚੇਂਜ ਕਰਦੇ ਹਾਂ, ਇੱਧਰਲਾ ਤਾਂ ਬਾਜ਼ਾਰ ਖੁੱਲ੍ਹਾ ਹੁੰਦਾ ਰਾਜਨਗਰ ਦਾ, ਇੱਧਰੋਂ ਨਿਕਲਣਾ ਤਾਂ ਅੱਜ ਨੰਗਾ ਨਾਚ ਹੋਇਆ ਵਾ। ਬੰਦਾ ਕੀ ਕਰ ਸਕਦਾ ਵਾ?
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਕੀ ਕਰੀਏ ਵੀ, ਇਨਸਾਫ ਚਾਹੀਦਾ ਵਾ।
ਉਹਨੂੰ ਲੱਭੋ।
ਲੱਭੋ ਉਸ ਬੰਦੇ ਨੂੰ, ਪਹਿਚਾਣੋ ਕਿਹੜਾ ਬੰਦਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਡੀ ਲੜਾਈ ਹੋਈ ਨੂੰ ਇਹ?
9 ਵਜੇ ਦੀ ਗੱਲ ਹੈ ਅੰਦਾਜ਼ਾ, 9, 8:45, 9:15 ਵਜੇ ਦੇ ਵਿੱਚ ਵਿੱਚ ਹੈ।
ਅੱਛਾ ਜੀ, ਤੇ ਤੁਸੀਂ 112 ਤੇ ਕਾਲ ਕੀਤੀ ਗਈ ਸੀ? ਪੁਲਿਸ ਪ੍ਰਸ਼ਾਸਨ ਨੂੰ ਕਾਲ ਕੀਤੀ ਗਈ ਸੀ?
ਕੀਤਾ ਸੀਗਾ।
ਕੋਈ ਆਈ ਸੀ ਪੁਲਿਸ ਪ੍ਰਸ਼ਾਸਨ?
ਨਹੀਂ ਆਇਆ, ਨਹੀਂ ਆਇਆ।
ਨਹੀਂ ਆਇਆ। ਅਸੀਂ ਫੋਨ ਨਹੀਂ ਕਰ ਸਕਦੇ ਸੀ ਕਿ ਮੇਰਾ ਫੋਨ ਟੁੱਟ ਗਿਆ, ਮੈਂ ਕਿਸੇ ਨੂੰ ਵੀ ਨਹੀਂ ਕਰ ਸਕਦਾ ਸੀਗਾ ਫੋਨ। ਤੇ ਤੁਸੀਂ ਦੇਖ ਸਕਦੇ ਮੇਰਾ ਫੋਨ ਦੇ ਕੀ ਹਾਲਾਤ ਆ ਵੀ। ਇਹ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਮਾਈ ਕਿਤਨੀ ਹੈ, ਔਰ ਫੋਨ ਲੈਣ ਨੂੰ ਵੀ
ਸੋਚਣਾ ਪੈਂਦਾ।
ਸੋਚਣਾ ਪੈਣਾ ਮੈਂ ਕਿਹੜਾ ਫੋਨ ਲਾਉਂਗਾ। ਹੁਣ ਜਨਾਬ ਦਾ ਫੋਨ ਆਉਣਗੇ, ਕੀ ਕਰਾਂਗੇ, ਨਹੀਂ ਕਰਾਂਗੇ, ਮੈਂ ਕਿੱਥੋਂ ਲੈ ਕੇ ਆਉਂਗਾ? ਫਿਰ ਇਹ ਕਹਿਣਗੇ ਤੁਸੀਂ ਫੋਨ ਨਹੀਂ
ਹਮਲਾ ਕੀਤਾ ਇਹਨਾਂ ਦਾ, ਜੋ ਕਿਸੇ ਨੂੰ ਕਰੇ ਨਾ ਫੋਨ। ਇਹਨੂੰ ਮਾਰ ਹੀ ਜਾਣਾ ਸੀਗਾ, ਮਹੱਲੇ ਵਾਲਾ ਨਾ ਇਹਨੂੰ ਮਾਰ ਹੀ ਜਾਣਾ ਸੀਗਾ।
ਜੇ ਮਹੱਲੇ ਵਾਲੇ
ਮਹੱਲੇ ਵਾਲੇ ਉੱਠ ਗਿਆ ਤਾਂ ਕਰਕੇ ਬਚ ਗਿਆ, ਨਹੀਂ ਤੇ ਇਹਨੂੰ ਹਾਲਾਤ ਖਰਾਬ, ਕੰਮ ਖਤਮ ਕਰ ਦੇਣਾ ਚਾਹੀਦਾ।
ਫਿਰ ਇਹ ਗਲੀ 'ਚ ਭੱਜ ਗਏ ਮੁੰਡੇ ਇਹਨਾਂ
ਸਰ, ਕੀ ਨਾਮ ਹੈ ਤੁਹਾਡਾ?
ਦਲੀਪ ਨਾਮ।
ਇਹਨਾਂ ਦੇ ਨਾਲ ਹੀ ਰਹਿੰਦੇ ਹੋ ਤੁਸੀਂ?
ਹਾਂਜੀ, ਭਰਾ ਹੀ ਹੈ ਮੇਰਾ।
ਮੈਂ ਤਾਂ 10 ਮਿੰਟ ਲੇਟ ਹੋ ਗਿਆ ਬਸ, ਕਾਰ ਲੈ ਕੇ ਪਿੱਛੇ ਆਇਆ ਤੇ ਬਸ 10 ਮਿੰਟ ਲੇਟ ਹੋ ਗਿਆ, ਉਹ ਮਾਰ ਮੂਰ ਕੇ ਚਲਾ ਗਿਆ।
10 ਮਿੰਟ ਲੱਗਿਆ।
आपके कहाँ लगी है जी चोट?
मेरे एक कंधे पे लगी, एक छाती पे, यहाँ पे।
क्या मारा जी छाती पे उन्होंने?
डंडे से मारा।
डंडा से मारा।
डंडे से।
नाले वो भाई साहब कह रहे हैं हथियार भी लेके आए थे।
हथियार भी लेके आए थे, बट हम भाग गए थे वहाँ से।
अच्छा जी।
ਜਦੋਂ
कुछ किसी व्यक्ति को पहचानते हो?
किसी को नहीं पहचाना, सब रुमाल बांध रखा था मुंह पे।
अच्छा जी।
किसी को नहीं पहचाना, अचानक आया और कूटने लगा।
गाड़ी का किसी का नंबर याद हो?
गाड़ी का नंबर याद नहीं है।
एक पे लगी हुई थी प्लेट, बाकी तीनों मोटरसाइकिल प्लेट नहीं लगी हुई थी।
जिस गाड़ी पे प्लेट लगी हुई थी, वो गाड़ी का नंबर याद है आपको?
वो मेरे आगे खड़ी थी। नहीं, उस टाइम अगर एक आदमी अगर यहाँ पे खड़ा हो जाए बाइक लेकर के, अगर शुरू हमला करे तो आपको कोई होश हवास नहीं रहेगा क्या होता है।
ਇਹ ਸੀਸੀਟੀਵੀ ਫੋਟੋ ਹੈ।
ਥੋੜਾ।
ਸੋ ਦੋਸਤੋ, ਤੁਹਾਨੂੰ ਸੀਸੀਟੀਵੀ ਫੋਟੋ ਵੀ ਦਿਖਾਈਆਂ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਦੋ ਬੰਦੇ ਜਾ ਰਹੇ ਮੋਟਰਸਾਈਕਲ ਤੇ, ਉਹ ਰੇੜਾ ਲੈ ਕੇ ਜਾ ਰਿਹਾ ਪਾਣੀ ਵਾਲਾ, ਪਿੱਛੇ ਹਮਲਾ ਕਰ ਦਿੰਦਾ। ਦੂਰ ਚਲ ਜਾਂਦਾ ਥੋੜਾ ਜਿਹਾ, ਉੱਥੇ ਕੁੱਟਣਾ ਸ਼ੁਰੂ ਕਰ ਦਿੰਦਾ।
ਸੋ ਦੋਸਤੋ, ਆਹ ਜਿਹੜੀ ਕੰਪਲੇਂਟ ਤੁਹਾਡੇ ਕੋਲ ਆਈ ਹੈ, ਜੋ ਮਾਮਲਾ ਆਇਆ, ਇਹਦੇ ਬਾਰੇ ਕੀ ਕਹਿਣਾ ਵਾ?
ਦੇਖੋ ਜੀ, ਮੇਰੇ ਕੋਲ ਤੇ ਇਹ ਕੰਪਲੇਂਟ ਆਏ ਨੇ ਜੀ 11 ਵਜੇ ਦੇ ਕਰੀਬ।
ਅੱਛਾ ਜੀ।
ਇਹ ਸ਼ੰਭੂ ਕੁਮਾਰ ਗੁਪਤਾ ਜੀ ਨੇ।
ਅੱਛਾ ਜੀ।
ਫਿਲਟਰ ਪਾਣੀ ਦਾ ਕਾਰੋਬਾਰ ਕਰਦੇ ਨੇ।
ਠੀਕ ਹੈ ਜੀ।
ਅੱਜ ਇਹ ਆਪਣੇ ਵਰਕਰ ਨੂੰ ਨਾਲ ਲੈ ਕੇ ਆਪਣੀ ਫੈਕਟਰੀ ਜਾ ਰਹੇ ਸੀ।
ਠੀਕ ਹੈ ਜੀ।
ਰਾਜਨਗਰ ਧੀਰ ਸਾਹਿਬ, ਮੇਅਰ ਸਾਹਿਬ ਨੇ ਆਪਣੇ ਸਨਮਾਨਯੋਗ, ਉਹਨਾਂ ਦੇ ਫੈਕਟਰੀ ਕੋਲ ਪੁੱਜੇ ਤਾਂ ਤਿੰਨ ਸਵਾਰ ਨਾ ਮੋਟਰਸਾਈਕਲ ਨੌਜਵਾਨ ਮੁੰਡੇ, ਜਿਨ੍ਹਾਂ ਨੇ ਮੂੰਹ ਤੇ ਪਰਨੇ ਬੰਨੇ ਹੋਏ ਸੀ, ਉਹਨਾਂ ਨੇ ਆ ਕੇ ਰੋਕ ਲਿਆ ਜੀ। ਦੋ ਦੀਆਂ ਬਾਈਕਾਂ ਦੇ ਉੱਤੇ ਹੈ ਨਹੀਂ ਸੀ, ਇੱਕ ਦੇ ਨੰਬਰ ਪਲੇਟ ਹੈਗੀ ਸੀ, ਇਹਨਾਂ ਨੂੰ ਯਾਦ ਨਹੀਂ ਹੈਗਾ ਜੀ।
ਠੀਕ ਹੈ।
ਉਹਨਾਂ ਉੱਤੇ ਤਾਂ ਸਾਰੇ ਇਹਨਾਂ ਦੇ ਬੇਸਬਾਲ ਤੇ ਵਾਰ ਕੀਤੇ ਜੀ। ਉਹਨਾਂ ਕੋਲ ਵੈਪਨ ਹੈਗੇ ਸੀ, ਤਲਵਾਰ ਵਗੈਰਾ, ਉਹਦੇ ਨਾਲ ਅਟੈਕ ਕੀਤਾ ਇਹਨਾਂ ਦੇ ਕਹਿਣ ਮੁਤਾਬਕ ਜੀ।
ਜੀ ਜੀ।
ਕਰਕੇ ਮਾਰਕੁੱਟ ਕੀਤੀ, ਪਰ ਇਹਨਾਂ ਨੂੰ ਨੰਬਰ ਹੀ ਯਾਦ ਨਹੀਂ ਬਾਈਕ ਦਾ। ਮਾਰਕੁੱਟ ਕਰਨ ਤੋਂ ਬਾਅਦ ਰੌਲਾ ਪਾਇਆ ਇਹਨਾਂ ਨੇ ਜੀ, ਸ਼ੰਭੂ ਕੁਮਾਰ ਨੇ, ਤੇ ਮਹੱਲੇ ਦੇ ਲੋਕ ਇਕੱਠੇ ਹੋਣ ਲੱਗੇ ਤੇ ਮੌਕੇ ਤੋਂ ਭੱਜ ਗਏ ਜੀ ਸਾਰੇ ਬੰਦੇ। ਇਹ ਅਨਨੋਨ ਬੰਦੇ ਨੇ ਜੀ, ਇਹਨਾਂ ਨੂੰ ਪਛਾਣ ਨਹੀਂ ਹੈਗੀ ਉੱਦਾਂ ਦੀ। ਮੇਰੇ ਕੋਲ ਮਾਮਲਾ ਹੁਣੇ ਆਇਆ ਜੀ, ਇਸ ਟਾਈਮ ਤੇ ਸਾਰਾ ਬਾਜ਼ਾਰ ਬੰਦ ਹੋ ਗਿਆ ਹੈ। ਸਵੇਰੇ ਜਾ ਕੇ ਉੱਥੇ ਮੌਕੇ ਜਾ ਕੇ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਚੈੱਕ ਕੀਤੀ ਜਾਏਗੀ। ਜੇਕਰ ਕੋਈ ਇੱਦਾਂ ਦਾ ਬੰਦਾ ਸਾਹਮਣੇ ਆਇਆ ਜਾਂ ਨੰਬਰ ਆ ਗਿਆ, ਉਹਨੂੰ ਆਰਟੀਏ ਬ੍ਰਾਂਚ ਤੋਂ ਟਰੇਸ ਕਰਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੀ। ਕੰਪਲੇਂਟ ਲੈ ਲਈ ਹੈ ਜੀ ਇਹਨਾਂ ਦੀ।
ਤੇ ਸਰ, ਕਿੱਦਾਂ ਦੇਖਦੇ ਹੋ ਕਿ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਕੋਲ ਹੀ ਧੀਰ ਸਾਹਿਬ ਦੀ ਫੈਕਟਰੀ ਨਜ਼ਦੀਕ, ਇਹਨੂੰ ਆਪਾਂ ਕਿੱਦਾਂ ਦੇਖਦੇ ਹਾਂ?
ਦੇਖੋ ਜੀ, ਮੌਤ ਤੇ ਇਹਦਾ ਕੋਈ ਪਤਾ ਨਹੀਂ ਕਦੋਂ ਆ ਜੇ, ਠੀਕ ਹੈ। ਸਾਡੀ PCR ਗੱਡੀਆਂ ਜੈਬਰਾ 1, ਜੈਬਰਾ 2, PCR 3।
ਹੂੰ ਹੂੰ
ਇਹ ਇਲਾਕਾ ਬਹੁਤ ਵੱਡਾ ਹੈ ਜੀ, ਗੱਡੀਆਂ ਥੋੜੀਆਂ ਨੇ, ਪਰ ਜਿੰਨਾ ਵੀ ਹੋ ਸਕਦਾ ਸਾਡੀ ਜਿਹੜੀ ਪੁਲਿਸ ਹੈ ਮੁਸਤੈਦੀ ਨਾਲ ਕੰਮ ਕਰ ਰਹੀ ਹੈ।
ਜੀ ਜੀ
ਸਵੇਰੇ ਜਾ ਕੇ ਚੈੱਕ ਕਰਾਂਗੇ ਫੁਟੇਜ, ਜੇ ਕੋਈ ਇਹਦੇ ਅਨਸਰ, ਮਾੜੇ ਅਨਸਰ ਸਾਹਮਣੇ ਆਏ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ।